ਫਾਜ਼ਿਲਕਾ ਦੇ ਇੱਕ ਪਿੰਡ ਵਿੱਚ ਉਸ ਵਕਤ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਥਾਣੇਦਾਰ ਨੇ sarpanch ਦੇ ਥੱਪੜ ਜੜ ਦਿੱਤਾ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਬੱਲੂਆਣਾ ਦੇ ਖੇਤਰ ਪੰਚਾਇਤ ਸੀਡ ਫਾਰਮ ਪੱਕਾ ਦੇ sarpanch ਸ਼ਿੰਦਰਪਾਲ ਸਿੰਘ ਨੂੰ ਥਾਣਾ ਸਿਟੀ 1 ਦੇ ਵਿੱਚ ਤੈਨਾਤ asi ਪੱਪੂ ਰਾਮ ਨੇ ਥੱਪੜ ਮਾਰ ਦਿੱਤਾ। ਜਾਣਕਾਰੀ ਮੁਤਾਬਕ ਬੋਹਰ ਦੇ ਪਿੰਡ ਸੀਡ ਫਾਰਮ ਪੱਕਾ ਦੇ sarpanch ਸ਼ਿੰਦਰਪਾਲ ਸਿੰਘ ਪਿੰਡ ਦੀ ਇੱਕ ਘਰ ਦੇ ਵਿੱਚ ਪਰਿਵਾਰਕ ਮਸਲਾ ਸੁਲਝਾਉਣ ਵਾਸਤੇ ਗਏ ਹੋਏ ਸੀ। ਮੌਕੇ ਤੇ ਇੱਕ ਮਹਿਲਾ ਵੱਲੋਂ 112 ਤੇ ਫੋਨ ਕੀਤਾ ਗਿਆ ਤਾਂ ਇੱਕ asi ਪੱਪੂ ਰਾਮ ਆਪਣੇ ਇੱਕ ਮੁਲਾਜ਼ਮ ਨੂੰ ਲੈ ਕੇ ਮੌਕੇ ਤੇ ਪਹੁੰਚਿਆ। ਉਸਨੇ ਘਰ ਅੰਦਰ ਦਾਖਲ ਹੁੰਦੇ ਹੀ ਮਾਮਲਾ ਸੁਲਝਾਉਣ ਆਏ sarpanch ਸ਼ਿੰਦਰਪਾਲ ਦੇ ਥੱਪੜ ਜੜ ਦਿੱਤਾ। ਇਸ ਤੋਂ ਬਾਅਦ ਮਾਮਲਾ ਇੰਨਾ ਵੱਧ ਗਿਆ ਕਿ sarpanch ਦੇ ਥੱਪੜ ਮਾਰੇ ਜਾਣ ਦੀ ਜਿਹੜੀ ਖਬਰ ਹੈ ਉਹ ਚਾਰੇ ਪਾਸੇ ਫੈਲ ਗਈ। ਇੰਨੇ ਵਿੱਚ asi ਆਪਣੇ ਸਾਥੀ ਮੁਲਾਜ਼ਮ ਨਾਲ ਚੌਂਕੀ ਸੀਡ ਫਾਰਮ ਪਹੁੰਚ ਗਿਆ। ਲੋਕ ਅਤੇ ਨਾਲ ਲੱਗਦੇ ਕਰੀਬ 7 ਪਿੰਡਾਂ ਦੇ sarpanch ਵੀ ਇਕੱਠੇ ਹੋ ਗਏ। ਇਸ ਮਾਮਲੇ ਸੰਬੰਧੀ ਸਹਾਇਕ ਸਬ ਇੰਸਪੈਕਟਰ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਦੀ ਪੁਸ਼ਟੀ ਥਾਣਾ ਸਿਟੀ 1 ਦੇ ਐਸਐਚਓ ਮਨਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਸ਼ਾਮ ਕਰੀਬ 4 ਵਜੇ ਪਿੰਡ ਦੀ ਕਿਸੇ ਔਰਤ ਨੇ ਪੁਲਿਸ ਦੇ 112 ਨੰਬਰ ਹੈਲਪਲਾਈਨ ਦੀ ਮਦਦ ਵਾਸਤੇ ਸ਼ਿਕਾਇਤ ਕੀਤੀ ਸੀ। ਥੋੜ੍ਹੀ ਦੇਰ ਬਾਅਦ ਸਹਾਇਕ ਥਾਣੇਦਾਰ ਪੱਪੂ ਰਾਮ ਇੱਕ ਪੁਲਿਸ ਮੁਲਾਜ਼ਮ ਨਾਲ ਗ੍ਰਾਮ ਪੰਚਾਇਤ ਸੀਡ ਫਾਰਮ ਪੱਕਾ ਪਹੁੰਚੇ। ਇੱਥੇ ਉਹਨਾਂ ਦੀ ਪਿੰਡ ਦੇ sarpanch ਸ਼ਿੰਦਰਪਾਲ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਅਤੇ ਥਾਣੇਦਾਰ ਨੇ sarpanch ਦੇ ਥੱਪੜ ਮਾਰ ਦਿੱਤਾ। ਇਸ ਤੇ ਇਕੱਤਰ ਹੋਏ ਲੋਕਾਂ ਅਤੇ ਪੁਲਿਸ ਮੁਲਾਜ਼ਮਾਂ ਵਿਚਾਲੇ ਤੇ ਤਲਖੀ ਵੀ ਵਧੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਸੀਡ ਫਾਰਮ ਕੱਚਾ ਦੇ sarpanch ਰਮਨਦੀਪ ਸਿੰਘ, ਗ੍ਰਾਮ ਪੰਚਾਇਤ ਊਧਮ ਸਿੰਘ ਨਗਰ ਦੇ sarpanch ਗੁਰਦੇਵ ਸਿੰਘ, ਪਿੰਡ ਜੀਵਨ ਸਿੰਘ ਦੇ sarpanch ਡਾਕਟਰ ਵਿਲੀਅਮ, ਅਜੀਤ ਸਿੰਘ ਨਗਰ ਦੇ sarpanch ਬਲਵੰਤ ਸਿੰਘ, ਢਾਣੀ ਕੜਾਕਾ ਸਿੰਘ ਦੇ sarpanch ਸੁਖਵਿੰਦਰ ਸਿੰਘ ਅਤੇ sarpanch ਰਾਣਾ ਸਣੇ ਆਲੇ ਦੁਆਲੇ ਦੇ ਪਿੰਡਾਂ ਦੇ sarpanch ਤੇ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋ ਗਏ। ਇਕੱਠੇ ਹੋਏ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਮਗਰੋਂ ਲੋਕਾਂ ਨੇ ਪੁਲਿਸ ਚੌਕੀ ਦਾ ਘਿਰਾਓ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਿਟੀ 1 ਦੇ ਮੁਖੀ ਮਨਿੰਦਰ ਸਿੰਘ, ਸਹਾਇਕ ਥਾਣੇਦਾਰ ਭੁਪਿੰਦਰ ਸਿੰਘ ਪੁਲਿਸ ਫੋਰਸ ਨਾਲ ਘਟਨਾ ਤੇ ਪਹੁੰਚੇ। ਐਸਐਚਓ ਨੇ ਮੌਕੇ ਤੇ ਹੀ sarpanch ਨੂੰ ਥੱਪੜ ਮਾਰਨ ਵਾਲੇ ਥਾਣੇਦਾਰ ਨੂੰ ਮੁਅੱਤਲ ਕਰਨ ਦਾ ਐਲਾਨ ਕਰ ਦਿੱਤਾ ਤਾਂ ਲੋਕਾਂ ਦਾ ਗੁੱਸਾ ਸ਼ਾਂਤ ਹੋਇਆ। ਇਸ ਮੌਕੇ ਐਸਐਚਓ ਨੇ ਕਿਹਾ ਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ। ਤੁਹਾਨੂੰ ਦੱਸ ਦਈਏ ਕਿ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਗੁੰਡਾਗਰਦੀ ਦਿਖਾਈ ਜਾਂਦੀ ਹੈ ਤੇ ਆਪਣੀ ਵਰਦੀ ਦੇ ਰੋਹਬ ਦੇ ਵਿੱਚ ਉਹ ਕਾਨੂੰਨ ਵੀ ਭੁੱਲ ਜਾਂਦੇ ਨੇ। ਬਾਅਦ ਵਿੱਚ ਜਦੋਂ ਕਾਨੂੰਨ ਫਿਰ ਆਪਣੀ ਕਾਰਵਾਈ ਕਰਦਾ ਤਾਂ ਭਾਵੇਂ ਕੋਈ ਥਾਣੇਦਾਰ ਹੋਵੇ, ਭਾਵੇਂ ਜਿੱਡੀ ਵੱਡੀ ਮਰਜ਼ੀ ਪੋਸਟ ਤੇ ਹੋਵੇ, ਤਾਂ ਉਹਦੇ ਫਿਰ ਫਿਊਜ਼ ਉੱਡ ਜਾਂਦੇ ਨੇ ਤੇ ਕਾਰਵਾਈ ਹੁੰਦੀ ਹੈ। ਤਾਂ ਹੁਣ ਇਹ ਥਾਣੇਦਾਰ ਦੇ ਉੱਤੇ ਕਾਰਵਾਈ ਹੋਈ ਹੈ ਤੇ ਮਾਮਲਾ ਹੋ ਸਕਦਾ ਹੈ ਕਿ ਅਦਾਲਤ ਵਿੱਚ ਵੀ ਜਾਵੇ, ਜਿਸ ਤੋਂ ਬਾਅਦ ਕਹਿ ਲਈਏ ਕਿ ਇਸ ਪੁਲਿਸ ਮੁਲਾਜ਼ਮ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਮਾਮਲਾ ਥੱਪੜ ਮਾਰਨ ਦਾ ਹੈ। ਭਾਰਤੀ ਕਾਨੂੰਨ ਮੁਤਾਬਕ ਕੋਈ ਵੀ ਪੁਲਿਸ ਮੁਲਾਜ਼ਮ ਜਾਂ ਅਫਸਰ ਕਿਸੇ ਉੱਤੇ ਹੱਥ ਨਹੀਂ ਚੁੱਕ ਸਕਦਾ, ਨਾ ਹੀ ਕਿਸੇ sarpanch ਤੇ, ਨਾ ਹੀ ਕਿਸੇ ਆਮ ਵਿਅਕਤੀ ਤੇ। ਪਰ ਜੇਕਰ ਕੋਈ ਇੱਦਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਤੇ ਫਿਰ ਕਾਰਵਾਈ ਵਿਭਾਗੀ ਵੀ ਹੁੰਦੀ ਹੈ ਤੇ ਕਾਨੂੰਨ ਮੁਤਾਬਕ ਵੀ ਹੁੰਦੀ ਹੈ। ਦਿਓ ਇਜਾਜ਼ਤ, ਧੰਨਵਾਦ।